ਗਿਦਾ ਵਾਲੀ ਪਾਉਣੇ ਆ ਕਿਨੇ ਬੱਚਿਓ ਮੈਮ ਸਤਿ ਸ੍ਰੀ ਅਕਾਲ ਜੀ ਆਵਾਜ਼ ਨਹੀਂ ਆਵਾਜ਼ ਨਹੀਂ ਸ਼ਾਬਾਸ਼ ਸ਼ਾਬਾਸ਼ ਸ਼ਾਂਤੀ ਨਾਲ ਬੈਠੋ ਅਸੀਂ ਸਾਡੇ ਦਰਮਿਆਨ ਪਹੁੰਚੇ ਨੇ ਜੋ ਇਸ ਇਲਾਕੇ ਦੇ ਉਦ ਘਟਨੇ ਸਮਾਰੋਹ ਦੇ ਇੰਚਾਰਜ ਨੇ ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਜੀ ਆਇਆਂ ਆਖਦੇ ਆ ਇਸ ਭਗਵਾਨ ਤੁਮਨ ਜੀ ਦਾ ਸਿੱਖਿਆ ਮੰਤਰੀ ਹਰਜੋਤ ਰਵਣ ਜੀ ਦਾ ਜਿਨ੍ਹਾਂ ਨੇ ਕੀ ਨੋ ਬਣਿਆ ਆਪਣੇ ਨਾਂ ਤੇ ਉਪਰੇ ਕਰਿਆ ਜੋ ਮੰਨੇ ਤਾ ਕੁਰੇ ਆਪਣੇ ਤੇ ਸੋਈ ਸੋਈ ਦੇਵੇ ਸਾਡੇ ਵਿਚਾਰ ਪਹੁੰਚੇ ਸਾਡੇ ਅੱਜ ਦੇ ਮੁੱਖ ਮਹਿਮਾਨ ਡਾਕਟਰ ਬਲਜੀਤ ਕੌਰ ਜੀ ਮਾਨਯੋਗ ਕੈਬਨਿਟ ਮਿੰਿਸਟਰ ਪੰਜਾਬ ਉਹਨਾਂ ਦੇ ਨਾਲ ਜਸ਼ਨਪਰਾੜ ਜੀ ਮੈਡਮ ਬਲਜੀਤ ਕੌਰ ਜੀ ਦੇ ਨਾਲ ਪਹੁੰਚੀ ਉਹਨਾਂ ਦੀ ਪੂਰੀ ਟੀਮ ਸ਼੍ਰੀ ਰਜੀਵ ਛਾਪੜਾ ਜੀ ਪ੍ਰਿੰਸੀਪਲ ਸਕੂਲ ਆਫ ਐਮਿਨੈਂਸ ਲੰਬੀ ਮੈਡਮ ਬਿੰਮਲਾ ਜੀ ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬॉयਜ਼ ਅਬੂਲ ਖੁਰਾਨਾ ਪਿੰਡ ਦੇ ਸਰਪੰਚ ਸਾਹਿਬ ਮੈਡਮ ਅਮਨਦੀਪ ਕੌਰ ਜੀ ਉਹਨਾਂ ਦੇ ਨਾਲ ਪਹੁੰਚੇ ਸਮੂਹ ಗ್ರಾಮ ਪੰਚਾਇਤ ਐਸਐਮਸੀ ਚੇਅਰਮੈਨ ਸਰਦਾਰ ਕੌਰ ਸਿੰਘ ਜੀ ਮਿਆ ਤੁਪ ਚ ਫੁੱਲ ਕੇ ਹੜਿਆ ਕਿਦਾ ਵਿਕਤ ਖਾਇਣਾ ਪਾਣਾ ਇੱਕ ਮੇਰੇ ਦਰੋਂ ਤੱਕ ਤੁਰੜਿਆ ਇੱਕ ਮੈਨੂੰ ਜੇਡ ਜੀ ਦੀ ਖੰਡ ਮਾਰਦੀ ਹੰਦੇ ਉਹ ਤਾਂ ਕਿਨੇ ਹੁਕਾ ਗਈ ਕੀ ਤਪੈ ਕੋਈ ਕਾਵੇਂ ਸੰਘਵਾ ਕੇ ਹੈ ਬਣੀ ਹੋਣੀ ਚੀਨੀ ਚਲੋ ਆਜੋ ਸਵਾਗਤ ਸਿੱਧੂ ਜੀ ਪੀਐਸ ਸਾਹਿਬ ਸ਼ੰਗਰਪਾਲ ਜੀ ਪੀਐਸ ਸਾਹਿਬ ਅਰਨੀ ਵਾਲਾ ਜੀ ਜੋ ਇਸ ਇਲਾਕੇ ਦੇ ਵਿੱਚ ਉਧਰ ਖਲਾਰਾ ਜੀ ਨੂੰ ਬੇਨਤੀ ਹੈ ਆਗੂ ਆਪ ਉਹਨਾਂ ਨੂੰ ਸ਼ਹਿਰੀ ਪ੍ਰਧਾਨ ਉਹਨਾਂ ਨੂੰ ਬੇਨਤੀ ਹੈ ਸਰਪੰਚ ਅਮਨਦੀਪ ਕੌਰ ਜੀ ਤੇ ਸਮੂਹ ਪੰਚਾਇਤ ਲੈਂ ਜੀ ਭੱਜੇ ਹੁੰਦੇ ਉਸ ਤੋਂ ਬਾਅਦ ਚੇਅਰਮੈਨ ਐਸਐਮਸੀ ਕਮੇਟੀ ਆਪਣਾ ਸਨਮਾਨ ਪਲੀਜ਼ ਲੈ ਲੈਣ ਪ੍ਰਿੰਸੀਪਲ ਮੈਮ ਰਾਜਪਾਲ ਜੀ ਉਹਨਾਂ ਨੂੰ ਬੇਨਤੀ ਹੈ ਸਨਮਾਨ ਲੈ ਲੈਣ ਇਸਨੇ 531 ਅੱਜ ਮੈਂ ਪਿੰਡ ਅਬਲਖਾਨਾ ਦੇ ਵਿੱਚ ਅਜੇ ਦੇਸ਼ਾਂ ਗ੍ਰਾਂਟ ਨੂੰ ਲੈ ਕੇ ਜਿੱਥੇ ਪੰਜਾਬ ਭਰ ਦੇ ਵਿੱਚ ਸਕੂਲਾਂ ਦੇ ਵਿੱਚ ਨਹੀਂ ਪੱਤਰ ਕੀ ਤੁਸੀਂ ਵਿੱਚ ਅਬਲਖਾਨਾ ਵਿੱਚ ਪਹੁੰਚੇ ਹੋ ਕੀ ਕਹਿਣਾ ਚਾਹੋ ਮੈਂ ਪਹਿਲਾਂ ਤਾਂ ਅਬਲਖਾਨਾ ਵਾਸੀਆਂ ਨੂੰ ਲੋਟ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹਾਂਗੀ ਔਰ ਮੈਨੂੰ ਮਾਣ ਹੈ ਕਿ ਸਾਡੇ ਅਬਲਖਾਨਾ ਦੇ ਵਿੱਚ ਜਿਹੜੇ ਸਕੂਲ ਹੈ तकरीबन 2 ਕਰੋੜ ਤੋਂ ਉੱਪਰ ਇੱਥੇ ਗ੍ਰਾਂਟ ਆਈ ਹੈ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਔਰ ਐਜੂਕੇਸ਼ਨ ਮਿਸਟਰ ਜੀ ਦਾ ਵੀ ਧੰਨਵਾਦ ਕਰਾਂਗੀ ਇਸ ਤੇ ਸਦਕਾ ਸਾਡੇ ਸਕੂਲਾਂ ਦੀ ਨਿਹਾਰ ਬਦਲ ਰਹੀ ਹੈ ਔਰ ਇਹ ਵੀ ਦੇਖਣ ਨੂੰ ਆਇਆ ਕਿ ਜਿਹੜੇ ਬੱਚੇ ਆ ਪ੍ਰਾਈਵੇਟ ਸਕੂਲਾਂ ਚੋਂ ਨਿਕਲ ਕੇ ਇੱਥੇ ਐਡਮਿਸ਼ਨ ਲੈ ਰਹੇ ਆ ਸੋ ਇੱਕ ਤਰ੍ਹਾਂ ਨਾਲ ਅਸੀਂ ਕਹਿ ਲਈਏ ਕਿ ਇੱਕ ਸਕਸੈਸ ਸਟੋਰੀ ਹੈ ਪੰਜਾਬ ਗਵਰਨਮੈਂਟ ਦੀ ਜਿਹੜੀ ਕਿ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਬੜਾ ਮਾਨ ਵਾਲੀ ਗੱਲ ਆ ਇਸੇ 35 40 ਪਿੰਡਾਂ ਦੇ ਜਿਹੜੀਆਂ ਬੱਚੇ ਪੜ੍ਹਦੇ ਆ ਕਿਵੇਂ ਦੇਖਦੇ ਆ ਸਕੂਲ ਦੇ ਸਟਾਫ ਮੈਂ ਬਤਾਈ ਦਵਾਂ ਕਿ ਕਿਉਂਕਿ ਮਿਹਨਤ ਤਾਂ ਟੀਚਰਾਂ ਦੀ ਹੀ ਹੁੰਦੀ ਹੈ ਅਸੀਂ ਮਟੀਰੀਅਲ ਪ੍ਰੋਵਾਈਡ ਕਰ ਸਕਦੇ ਆ ਪਰ ਜਿਹੜਾ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ ਬੱਚਿਆਂ ਦੇ ਵਿੱਚੋਂ ਟੈਲੈਂਟ ਕੱਢ ਕੇ ਲਿਆਉਣਾ ਉਹ ਸਾਰਾ ਸਿਹਰਾ ਜਿਹੜਾ ਇੱਥੋਂ ਦੇ ਅਧਿਆਪਕਾਂ ਨੂੰ ਜਾਂਦਾ ਹੈ ਸੋ ਮੈਂ ਇੱਥੋਂ ਦੇ ਸਾਰੇ ਸਟਾਫ ਨੂੰ ਸਾਰੇ ਅਧਿਆਪਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹਾਂਜੀ ਸਰ ਜੀ ਅੱਜ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਪਹੁੰਚੇ ਸੀ ਅਬੂਖਾਨਾ ਐਮ ਐਸ ਪਰ ਗਰਲਜ਼ ਵਿਦਿਅਕ ਸਕੀਣਾ ਚਾਹੂੰਗੀ ਅੱਜ ਸਕੂਲ ਆਫ ਐਮਿਨੈਂਸ ਫਾਰ ਗਰਲਜ਼ ਅਬੂਖਾਨਾ ਵਿੱਚ ਲਗਭਗ 45 ਲੱਖ ਦੀ ਲਾਗਤ ਨਾਲ ਬਣੇ ਦੋ ਕਮਰੇ ਤੇ 600 ਮੀਟਰ ਜਿਹੜੀ ਚਾਰ ਦਿਵਾਰੀ ਹੈ ਉਹਦਾ ਉਦਘਾਟਨ ਮਾਨਯੋਗ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਵੱਲੋਂ ਕੀਤਾ ਗਿਆ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਸਿੱਖਿਆ ਮੰਤਰੀ ਪੰਜਾਬ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਸਿੱਖਿਆ ਕ੍ਰਾਂਤੀ ਪੰਜਾਬ 'ਚ ਚੱਲ ਰਹੀ ਹੈ ਅਸੀਂ ਉਹਦੇ ਲਈ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਸ ਨਾਲ ਕਿ ਵਿਦਿਆਰਥੀਆਂ ਨੂੰ ਉੱਚ ਪੱਧਰੀ ਸਹੂਲਤਾਂ ਜਿਹੜੀਆਂ ਉਹ ਮਿਲ ਰਹੀਆਂ ਤੇ ਅਸੀਂ ਉਮੀਦ ਕਰਦੇ ਹਾਂ ਇਸੇ ਤਰ੍ਹਾਂ ਹੀ ਇਹ ਸਿੱਖਿਆ ਕ੍ਰਾਂਤੀ ਜਿਹੜੀ ਉਹ ਜਾਰੀ ਰਹੇਗੀ ਵਿਸ਼ੇਸ਼ ਤੌਰ ਤੇ ਧੰਨਵਾਦ ਦੀਆਂ ਮੈਡਮ ਬਲਜੀਤ ਕੌਰ ਜੀ ਦੇ ਜਿਹੜੇ ਸਾਡੇ ਵਿਚਕਾਰ ਪਹੁੰਚੇ ਉਹਨਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਸਾਡੇ ਬੱਚਿਆਂ ਨੂੰ ਸਾਨੂੰ ਸਾਰਿਆਂ ਨੂੰ ਅਸ਼ੀਰਵਾਦ ਦੇ ਕੇ ਗਏ ਨੇ ਧੰਨਵਾਦ